ਚੰਗੇ ਸੀਮਨ ਦੀ ਆਪ ਆ ਤੇ ਚੰਗਾ ਹੀ ਸੀਮਨ ਅੱਗੇ ਇਹਦੇ ਗਾਹਾਂ ਲੱਗਿਆ ਵਾ, ਤੇ ਮਾਂ ਵੀ ਬਾਈਆਂ ਦੇ ਕੋਲੇ ਹੀ ਹੈਗੀ ਤੇ ਚੰਗੇ ਰਿਕਾਰਡ ਦੀ ਉਹ ਆ, ਤੇ ਉਹਦੀ ਵੀ ਤੁਹਾਨੂੰ ਆਪਾਂ ਸਾਰੀ ਡਿਟੇਲ ਲੈ ਕੇ ਦੇਵਾਂਗੇ ਤੇ ਵੀਡੀਓ ਦੇ।
ਸਾਢੇ ਅੱਠ ਮਹੀਨਿਆਂ ਦੀ ਗੱਭ ਹੋ ਗਈ ਸੀਗੀ ਜਦੋਂ ਅਸੀਂ ਆਪ ਡਰਾਈ ਕੀਤੀ ਆ। ਇਹ ਦੁੱਧੋਂ ਊਂ ਆਪ ਨਹੀਂ ਹਟੀ।
ਠੀਕ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਵਾ। ਤੇ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋਗੇ, ਇਹ ਵਿਕਾਊ ਆ ਗਈ। ਚੰਗੇ ਸੀਮਨ ਦੀ ਆਪ ਆ ਤੇ ਚੰਗਾ ਹੀ ਸੀਮਨ ਅੱਗੇ ਇਹਦੇ ਗਾਹਾਂ ਲੱਗਿਆ ਵਾ, ਤੇ ਮਾਂ ਵੀ ਬਾਈਆਂ ਦੇ ਕੋਲੇ ਹੀ ਹੈਗੀ ਤੇ ਚੰਗੇ ਰਿਕਾਰਡ ਦੀ ਉਹ ਆ, ਤੇ ਉਹਦੀ ਵੀ ਤੁਹਾਨੂੰ ਆਪਾਂ ਸਾਰੀ ਡਿਟੇਲ ਲੈ ਕੇ ਦੇਵਾਂਗੇ ਤੇ ਵੀਡੀਓ ਦੇ ਵਿੱਚ ਦਿਖਾਵਾਂਗੇ, ਤੇ ਝੋਟੀ ਦੀ ਵੀ ਤੁਹਾਨੂੰ ਆਪਾਂ ਸਾਰੀ ਡਿਟੇਲ ਲੈ ਕੇ ਦੇਵਾਂਗੇ। ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਤੇ ਕੰਮ ਹੈਗਾ ਬਾਈਆਂ ਦਾ ਡੈਰੀ ਦਾ, ਤੁਸੀਂ ਦੇਖ ਸਕਦੇ ਹੋ ਇੱਧਰ ਦੀ ਤੁਹਾਨੂੰ ਨਿਗਾਹ ਮਰਾ ਦਿੰਦੇ ਹਾਂ ਇੱਕ ਵਾਰੀ। ਕਾਫੀ ਮੱਝਾਂ ਖੜੀਆਂ ਗਈਆਂ ਤੇ ਜਗ੍ਹਾ ਦੀ ਹੈਗੀ ਹੈਗੀ ਤੰਗੀ, ਤੇ ਬਾਕੀ ਮੱਝਾਂ ਥੋੜ੍ਹੀਆਂ ਜਿਹੀਆਂ ਘਟਾਉਣੀਆਂ ਗੀਆਂ ਤੇ ਗਾਈਆਂ ਪਾਉਣੀਆਂ ਗੀਆਂ। ਇਸ ਲਈ ਜਿਵੇਂ ਜਿਵੇਂ ਪਸ਼ੂ ਸੂਣ 'ਤੇ ਆਈ ਜਾਂਦਾ ਗਾ, ਉਵੇਂ ਉਵੇਂ ਬਾਈ ਮਤਲਬ ਕਿ ਮੱਝਾਂ ਨੂੰ ਵੇਚੀ ਜਾਣਗੇ। ਜਿਵੇਂ ਕਿ ਹੁਣ ਇਹਦਾ ਹਫ਼ਤਾ ਕੁ ਇਹਦਾ ਰਹਿੰਦਾ ਗਾ, ਤੇ ਜਿਹਨੂੰ ਵੀ ਪਸੰਦ ਆਉਂਦੀ ਆ ਝੋਟੀ ਸੋਹਣੀ ਬਹੁਤ ਆ, ਬਿਊਟੀ ਦੇ ਵਿੱਚ ਵੀ ਹੈਗੀ ਤੇ ਦੁੱਧ ਨੂੰ ਵੀ ਚੰਗੀ ਰਹੂਗੀ। ਤੇ ਆਪਦੀ ਤੁਸੀਂ ਤਸੱਲੀ ਕਰਕੇ ਇੱਥੇ ਆ ਕੇ ਬਾਈਆਂ ਨਾਲ ਗੱਲਬਾਤ ਕਰਕੇ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਜਿਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਂਦੇ ਆ ਤੇ ਤੁਹਾਨੂੰ ਸਾਰੀ ਆਪਾਂ ਡਿਟੇਲ ਲੈ ਕੇ ਦਿੰਨੇ ਆ, ਤੇ ਬਾਅਦ ਦੇ ਵਿੱਚ ਆਪਾਂ ਝੋਟੀ ਨੂੰ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਦੱਸ ਦਿਓ ਜੀ।
ਮੇਰਾ ਨਾਮ ਹਰਪ੍ਰੀਤ ਸਿੰਘ।
ਠੀਕ ਹੈ। ਤੇ ਬਾਈ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ, ਕੀ ਡਿਟੇਲ ਹੈਗੀ ਇਹਦੀ, ਇਹ ਕਿਹੜੇ ਸੂਏ ਸੂਣਾ ਇਹਨੇ?
ਵੀਰੇ ਇਹ ਦੂਜੇ ਸੂਏ ਹੁਣ ਸੂਣਾ ਜੀ ਇਹਨੇ।
ਦੂਜੇ ਸੂਏ ਹੁਣ ਸੂਣਾ ਇਹਨੇ।
ਹਾਂਜੀ। ਇਹ ਐਮ ਉਨੱਤੀ, ਐਮ ਉਨੱਤੀ ਦੀ ਹੈ ਜੀ ਝੋਟੀ ਇਹ ਆਪ।
ਠੀਕ ਹੈ। ਆਪ ਐਮ ਉਨੱਤੀ ਬੋਲਦੀ ਆ? ਐਮ ਉਨੱਤੀ ਦੀ ਆਪ।
ਹਾਂਜੀ, ਗੁਰੂ ਸਰ ਵਾਲੇ ਪ੍ਰਦੀਪ ਡਾਕਟਰ ਤੋਂ ਇਹਦੇ ਟੀਕਾ ਭਰਾਇਆ ਸੀਗਾ ਜੀ, ਭੂਆ ਦਾ ਮੁੰਡਾ ਉਹ ਆਪਣੇ।
ਠੀਕ ਆ। ਗੁਰੂ ਸਰ ਵਾਲੇ ਪ੍ਰਦੀਪ ਡਾਕਟਰ ਤੋਂ ਇਹਦਾ ਟੀਕਾ ਭਰਾਇਆ ਸੀਗਾ।
ਹਾਂ, ਉਹ ਆਪਣੀ ਭੂਆ ਦਾ ਮੁੰਡਾ ਜੀ।
ਠੀਕ ਆ, ਰਿਸ਼ਤੇਦਾਰੀ ਚੋਂ ਹੀ ਆ।
ਹਾਂਜੀ।
ਠੀਕ ਆ, ਵੀ ਸੀਮਨ ਦਾ ਵੀ ਮਤਲਬ ਪਹਿਲਾਂ ਦੀ ਲਵਾਇਆ ਓਰੀਜਨਲ ਹੀ ਹੋਊਗਾ ਹਨਾ?
ਹਾਂ, ਰੀਜਨਲ।
ਠੀਕ ਹੈ। ਤੇ ਇਹਨੇ ਦੁੱਧ ਕਿੰਨਾ ਕੁ ਦਿੱਤਾ ਪਹਿਲੇ ਸੂਏ?
ਪਹਿਲੇ ਸੂਏ ਵੀਰੇ ਇਹਨੇ ਗਿਆਰਾਂ ਲੀਟਰ ਦੁੱਧ ਦਿੱਤਾ ਜੀ।
ਪਹਿਲੇ ਸੂਏ ਗਿਆਰਾਂ ਲੀਟਰ ਦਿੱਤਾ।
ਹਾਂਜੀ।
ਤੇ ਇਸ ਵਾਰ ਤਾਂ ਫਿਰ ਉਮੀਦ ਚੰਗੀ ਹੈ ਤੋਂ ਹਨਾ?
ਐਤਕੀ ਹਾਂ ਚੰਗੀ ਹੈ ਜੀ।
ਠੀਕ ਆ। ਤੇ ਬਾਕੀ ਸੇਵਾ ਦਾ ਹੁੰਦਾ ਹਨਾ?
ਹਾਂਜੀ।
ਠੀਕ ਹੈ। ਤੇ ਇਹਦਾ ਜਿਹੜਾ ਸੀਮਨ ਲੱਗਿਆ ਵਾ, ਉਹ ਕਿਹੜਾ ਲੱਗਿਆ ਵਾ?
ਇਹਦੇ ਵੀਰੇ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦਾ ਗੋਲਡਨ ਸਟਾਰ ਦਾ ਸੀਮਨ ਹੈ ਜੀ, ਉਹ ਤੋਂ ਗੱਭਣ ਹੈ ਜੀ।
ਠੀਕ ਆ, ਲਕਸ਼ਮੀ ਡੇਅਰੀ ਫਾਰਮ ਵਾਲਾ ਤੇ ਗੋਲਡਨ ਸਟਾਰ ਤੋਂ ਇਹ ਗੱਭਣ ਆ ਗਈ। ਠੀਕ ਆ। ਤੇ ਹੁਣ ਇਹ ਮਤਲਬ ਕਿੰਨੇ ਕੁ ਦਿਨ ਲੈਂਦੀ ਹੈ, ਕਿੰਨੀ ਤਰੀਕ ਨੂੰ ਦਿਨ ਪੂਰੇ ਆ?
ਇਹਦੇ ਜੀ ਸੱਤ ਅਗਸਤ ਨੂੰ ਦਿਨ ਪੂਰਾ, ਯਾਨੀ ਕਿ ਸੱਤ, ਅੱਜ ਹਫ਼ਤਾ ਰਹਿ ਗਿਆ ਜੀ ਇਹਦਾ।
ਜਾਣੀ ਕਿ ਅੱਜ ਮਤਲਬ ਇਹਦਾ ਹਫਤਾ ਕੀ ਰਹਿ ਗਿਆ ਹੈ ਨਾ, ਤੇ ਬਾਕੀ ਉੱਪਰ ਨੀਚੇ ਵੀ ਹੋ ਸਕਦੇ ਆ ਨਾ।
ਹਾਂਜੀ ਹਾਂਜੀ। ਉਹ
ਠੀਕ ਹੈ। ਤੇ ਮੁੱਲ ਕਿੰਨਾ ਰੱਖਿਆ ਆਪਾਂ ਇਹਦਾ?
ਇਹਦਾ ਮੁੱਲ ਵੀਰੇ ਇੱਕ ਚਾਲੀ ਹੈ ਜੀ।
ਇੱਕ ਲੱਖ ਚਾਲੀ ਹਜ਼ਾਰ ਇਹਦਾ ਮੁੱਲ ਆ ਯਾਨੀ ਕਿ।
ਹਾਂਜੀ।
ਠੀਕ ਹੈ। ਤੇ ਜਿਹੜੀ ਇਹਦੀ ਮਾਂ ਗਈ ਬਾਈ, ਉਹ ਆਪਣੇ ਕੋਲ ਹੀ ਹੈ?
ਹਾਂ ਵੀਰੇ, ਇਹਦੀ ਮਾਂ ਵੀ ਆਪਣੇ ਕੋਲ ਹੀ ਹੈ ਜੀ।
ਠੀਕ ਹੈ। ਤੇ ਕਿੰਨਾ ਕੁ ਦੁੱਧ ਦਿੰਦੀ ਆ ਉਹ?
ਇਹਦੀ ਮਾਂ ਥੱਲੇ ਵੀ ਐਰਕੀ ਆਰ ਸੂਏ ਅਠਾਰਾਂ ਲੀਟਰ ਚੋਇਆ ਜੀ
ਅਠਾਰਾਂ ਲੀਟਰ ਆਪਾਂ ਚੋਇਆ ਇਸ ਵਾਰ।
ਇਸ ਵਾਰ। ਹਾਂਜੀ
ਠੀਕ ਹੈ। ਲਓ ਵੀ ਦੋਸਤੋ, ਤਕਰੀਬਨ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੇਤੀ ਆ ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆ। ਹੁਣ ਖੋਲੀ ਇੱਕ ਵਾਰੀ ਬਾਈ ਇਹਨੂੰ। ਤੇ ਬਾਕੀ ਜਿਹਨੂੰ ਪਸੰਦ ਆਉਂਦੀ ਹੈ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ, ਇੱਥੇ ਆ ਕੇ ਤਸੱਲੀ ਕਰਿਓ ਤੁਸੀਂ ਪੂਰੀ। ਝੋਟੀ ਤੁਹਾਨੂੰ ਪਸੰਦ ਆਊਗੀ ਤੇ ਝੋਟੀ ਬਿਊਟੀ ਦੇ ਵਿੱਚ ਵੀ ਆ ਤੇ ਦੁੱਧ ਪੱਖੋਂ ਵੀ ਚੰਗੀ ਰਹੂਗੀ। ਫੇਸ ਕੁਆਲਿਟੀ ਤੁਸੀਂ ਇਹਦੀ ਦੇਖ ਸਕਦੇ ਹੋ, ਫੇਸ ਕੁਆਲਿਟੀ ਬਹੁਤ ਸੋਹਣੀ ਹੈਗੀ, ਐਨ ਜਮਾਂ ਕੁੰਡੇ ਸਿੰਗ ਆ। ਤੇ ਬਾਕੀ ਬਾਡੀ ਬਣਤਰ ਦੀ ਵੀ ਬਹੁਤ ਚੰਗੀ ਆ, ਕਿਸੇ ਪਾਸੇ ਕੋਈ ਲਿੱਸੀ ਨਹੀਂ ਹੈਗੀ ਗੀ। ਫੇਸ ਤੁਸੀਂ ਦੁਬਾਰੇ ਦੇਖ ਸਕਦੇ ਹੋ ਤੇ ਵੇਲ ਵੀ ਚੰਗੀ ਆ ਤੇ ਕੱਦ ਵੀ ਵਧੀਆ ਹੈਗਾ। ਤੇ ਬਾਕੀ ਤੁਸੀਂ ਅਡਰ ਵੀ ਦੇਖ ਸਕਦੇ ਹੋ, ਅਡਰ ਮੂਹਰ ਨੂੰ ਵੀ ਚੰਗਾ ਕੱਢੂਗੀ। ਬਾਕੀ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ ਤੇ ਥਣਾਂ 'ਚ ਬਿੱਥੀ ਵੀ ਬਹੁਤ ਵਧੀਆ ਹੈਗੀ ਤੇ ਅਡਰ ਬਣਾਉਣਾ ਇਹਨੇ ਚਾਲੂ ਕਰਤਾ। ਤਕਰੀਬਨ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜੇ ਦੀ ਵੀ ਚੰਗੀ ਆ ਤੇ ਥਣ ਵੀ ਪੂਰੇ ਵਧੀਆ ਹੈਗੇ। ਬਾਕੀ ਜਿਹੜੇ ਬਟਨ ਜੇ ਹੁੰਦੇ ਆ ਚੰਗੇ ਪਸ਼ੂ ਦੀ ਨਿਸ਼ਾਨੀ, ਉਹ ਵੀ ਇਹਦੇ ਹੈਗੇ ਹੈਗੇ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਹੈਗੇ। ਤੇ ਬਾਕੀ ਥਣ ਬਹੁਤ ਵਧੀਆ, ਇੱਕੋ ਜਿਹਾ ਥਣ ਆ ਜਮਾਂ, ਤੇ ਬਿੱਥੀ ਬੁੱਥੀ ਵੀ ਬਹੁਤ ਵਧੀਆ ਥਣਾਂ ਦੇ ਵਿੱਚ ਹੈਗੀ। ਤੇ ਝੋਟੀ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਨਹੀਂ ਦਿੰਦੀ ਗੀ। ਤੇ ਤੁਸੀਂ ਆ ਕੇ ਦੇਖੋਗੇ ਤਾਂ ਤੁਹਾਨੂੰ ਪਸੰਦ ਆਊਗੀ। ਤੇ ਬਾਕੀ ਤੁਹਾਡੇ ਜਚੇ ਤੇ ਆ, ਜਿਹਨੂੰ ਪਸੰਦ ਆਉਂਦੀ ਹੈ ਤੁਸੀਂ ਕਾਲ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਤੇ ਬਾਕੀ ਤੁਹਾਨੂੰ ਆਪਾਂ ਇਹਦੀ ਮਾਂ ਦਿਖਾ ਦਿੰਨੇ ਆ। ਮਾਂ ਇਹਦੀ ਕਿਹੜੀ ਆ ਬਾਈ? ਇਹਨਾਂ ਚ ਆਹ ਗਈ,
ਹਾਂ ਵੀਰੇ, ਆਹ ਦੋ ਨੰਬਰ ਤੇ ਖੜੀ ਆ, ਆਹ ਮਾਂ ਹੈ ਜੀ।
ਇਹ ਮਾਂ ਗਈ ਹੈ ਨਾ। ਠੀਕ ਆ। ਤੇ ਦੇਖ ਸਕਦੇ ਹੋ ਦੋਸਤੋ, ਮਾਂ ਵੀ ਕੋਲੇ ਹੀ ਆ ਬਾਈਆਂ ਦੇ, ਕੋਈ ਕਹਿਣ ਦੀ ਗੱਲ ਨਹੀਂ ਹੈਗੀ ਗੀ। ਤੇ ਆ ਕੇ ਤੁਸੀਂ ਦੇਖ ਸਕਦੇ ਹੋ, ਅਠਾਰਾਂ ਲੀਟਰ ਤਕਰੀਬਨ ਇਹਨੇ ਦੁੱਧ ਦਿੱਤਾ ਹੈਗਾ। ਤੇ ਫੇਸ ਵੇਲ ਕੱਦ ਕੁੱਦ ਬਹੁਤ ਆ ਇਹਦਾ, ਦੇਖ ਸਕਦੇ ਹੋ ਤੁਸੀਂ। ਮਿਲਕ ਵੇਨ ਵੀ ਇਹਦੇ ਚੰਗੀ ਆਉਂਦੀ ਹੈਗੀ ਤੇ ਥਣਾਂ 'ਚ ਬਿੱਥੀ ਬੁੱਥੀ ਬਹੁਤ ਵਧੀਆ ਹੈਗੀ। ਇਹਦੀ ਬਾਈ ਕੀ ਡਿਟੇਲ ਆ, ਕਿੰਨੇ ਕੁ ਟਾਈਮ ਦੀ ਸੂਈ ਵੀ ਆ ਇਹ?
ਇਹਨੂੰ ਸੂਈ ਨੂੰ ਤਾਂ ਹੋ ਗਿਆ ਵੀਰੇ ਤਕਰੀਬਨ ਅੱਠ ਮਹੀਨੇ ਵਾਂਗੂ ਜੀ।
ਅੱਠ ਮਹੀਨਿਆਂ ਵਾਂਗੂ।
ਹਾਂ, ਹੁਣ ਇਹ ਦੁੱਧ ਪੂਰਾ ਦਿੰਦੀ ਹੈ ਜੀ।
ਠੀਕ ਆ। ਤੇ ਦੁੱਧ ਦਿੰਦੀ ਆ ਹਜੇ?
ਹਾਂ,
ਕਿੰਨਾ ਕੁ ਦੁੱਧ ਦੇਈ ਜਾਂਦੀ ਆ ਹਜੇ ਵੀ?
ਇਹ ਨੌ ਤੋਂ ਉੱਪਰ ਉੱਪਰ ਚੱਲੀ ਜਾਂਦੀ ਹੈ ਵੀਰੇ।
ਨੌ ਤੋਂ ਉੱਪਰ ਉੱਪਰ ਹਜੇ ਵੀ ਦੇਈ ਜਾਂਦੀ ਆ।
ਹਾਂ
ਠੀਕ ਆ, ਮਤਲਬ ਵੀ ਲੰਮਾ ਸਮਾਂ ਦੁੱਧ ਦਿੰਦੀ ਆ ਨਾ।
ਹਾਂ, ਛੇ ਮਹੀਨਿਆਂ ਦੇ ਨੇੜੇ ਗੱਭ ਹੋਣ ਵਾਲੀ ਹੈ ਜੀ,
ਛੇ ਮਹੀਨਿਆਂ ਦੇ ਨੇੜੇ ਗੱਭ ਹੋਣ ਵਾਲੀ ਆ ਤੇ ਨੌ ਵਾਂਗੂ ਸੂਈ ਨੂੰ ਹੋ ਗਏ।
ਗੱਭ ਹੋਣ ਵਾਲੀ ਹੈ ਜੀ। ਹਾਂ
ਠੀਕ ਆ, ਮਤਲਬ ਵੀ ਦੁੱਧ ਵੀ ਚੰਗਾ ਦਿੰਦੀ ਆ ਤੇ ਲੰਮਾ ਸਮਾਂ ਦਿੰਦੀ ਆ ਨਾ।
ਬਹੁਤ ਜੀ। ਹਾਂ, ਲੰਮਾ ਸਮਾਂ ਦਿੰਦੀ ਆ,
ਠੀਕ ਆ। ਤੇ ਬਾਕੀ ਤੁਸੀਂ ਦੋਸਤੋ ਦੇਖ ਸਕਦੇ ਹੋ, ਠੰਡੀ ਪੀਕ ਲੈਵਲ ਇਹਦਾ ਚੰਗਾ ਹੈਗਾ।
ਪੀਕ ਲੈਵਲ ਬਹੁਤ ਆ ਜੀ ਇਹਦਾ।
ਬਾਕੀ ਠੰਡੀ ਸੀਲ ਆ, ਦੇਖ ਸਕਦੇ ਹੋ ਤੁਸੀਂ, ਪੂਛ ਚੱਕ ਕੇ ਖੜ ਗਈ। ਤੇ ਜਿੰਨੇ ਵੀ ਪਸ਼ੂ ਖੜੇ ਆ ਬਾਕੀ ਸਾਰਿਆਂ ਚੋਂ ਕੱਦ ਕਾਠ ਦੇ ਵਿੱਚ ਵੀ ਚੰਗੀ ਆ, ਹੱਡਾਂ ਪੈਰਾਂ 'ਚ ਵੀ ਖੁੱਲੀ ਆ। ਤੇ ਬਾਕੀ ਤੁਸੀਂ ਆ ਕੇ ਦੇਖ ਸਕਦੇ ਹੋ, ਇਹਦੀ ਮਾਂ ਨੂੰ ਵੀ ਤਸੱਲੀ ਕਰ ਸਕਦੇ ਹੋਗੇ। ਤੇ ਬਾਕੀ ਆਪਾਂ ਜਿਹੜੀ ਵੀਡੀਓ ਬਣਾਉਣੀ ਸੀਗੀ ਆਪਾਂ ਉਹ ਸਪੈਸ਼ਲ ਇਸ ਝੋਟੀ ਦੀ ਸੀਗੀ। ਤੇ ਬਈ ਇਹ ਝੋਟੀ ਨੇ ਦੁੱਧ ਕਿੰਨਾ ਕੁ ਟਾਈਮ ਦਿੱਤਾ ਗਾ?
ਝੋਟੀ ਵੀਰੇ ਸਾਢੇ ਅੱਠ ਮਹੀਨਿਆਂ ਦੀ ਗੱਭ ਹੋ ਗਈ ਸੀਗੀ ਜਦੋਂ ਅਸੀਂ ਆਪ ਡਰਾਈ ਕੀਤੀ ਆ। ਇਹ ਦੁੱਧੋਂ ਊਂ ਆਪ ਨਹੀਂ ਹਟੀ।
ਠੀਕ ਆ, ਵੀ ਸਾਢੇ ਅੱਠ ਮਹੀਨਿਆਂ ਦੀ ਗੱਭਣ ਸੀਗੀ।
ਹਾਂ, ਅਸੀਂ ਆਪ ਡਰਾਈ ਕੀਤੀ ਆ ਕਿਉਂਕਿ ਦਿਨ ਥੋੜੇ ਰਹਿ ਗਏ, ਮੁੜ ਕੇ ਖੁਰਾਕ ਪਾਲਣੀ ਵੀ ਹੁੰਦੀ।
ਠੀਕ ਆ, ਠੀਕ ਹੈ, ਮਤਲਬ ਫਿਰ ਦੋ ਮਹੀਨੇ ਦਾ ਛੱਡਣਾ ਹੀ ਹੁੰਦਾ ਹਨਾ।
ਹਾਂਜੀ।
ਠੀਕ ਆ, ਵੀ ਆਪ ਡਰਾਈ ਕਰੀਏ, ਲੰਮਾ ਸਮਾਂ ਦੁੱਧ ਦਿੰਦੀ ਹੈ ਮਤਲਬ।
ਹਾਂਜੀ, ਤਿੰਨ ਲੀਟਰ ਦੁੱਧ ਸੀਗਾ ਜੀ ਉਹ ਸਮੇਂ ਜਦੋਂ ਅਸੀਂ ਇਹਨੂੰ ਡਰਾਈ ਕੀਤਾ ਜੀ।
ਠੀਕ ਹੈ, ਤੇ ਲੈ ਠੀਕ ਆ, ਤਿੰਨ ਲੀਟਰ ਦੁੱਧ ਉਦੋਂ ਵੀ ਸੀਗਾ।
ਹਾਂ।
ਠੀਕ ਹੈ, ਤੇ ਲਓ ਵੀ ਦੋਸਤੋ, ਲੰਮਾ ਸਮਾਂ ਦੁੱਧ ਦਿੰਦੀ ਹੈ ਝੋਟੀ। ਤੇ ਬਾਕੀ ਤੁਹਾਨੂੰ ਮਾਂ ਵੀ ਦਿਖਾਤੀ ਹੈਗੀ, ਤੇ ਤੁਸੀਂ ਆਪਦੀ ਤਸੱਲੀ ਕਰਕੇ ਤੇ ਝੋਟੀ ਨੂੰ ਖਰੀਦ ਸਕਦੇ ਹੋ। ਇੱਥੇ ਆ ਕੇ ਜ਼ਰੂਰ ਦੇਖਿਓ, ਝੋਟੀ ਤੁਹਾਨੂੰ ਪਸੰਦ ਆਊਗੀ। ਇਹ ਨਹੀਂ ਹੈਗਾ ਵੀ ਤੁਸੀਂ ਬਿਨਾਂ ਕਿਸੇ ਕਾਰਨ ਤੋਂ ਮੁੜ ਜਾਓਗੇ, ਝੋਟੀ ਤੁਹਾਨੂੰ ਪੱਕਾ ਪਸੰਦ ਆਊਗੀ। ਤੇ ਬਾਕੀ ਜੋ ਤਸੱਲੀ ਕਰਨੀ ਆ ਉਹ ਤੁਸੀਂ ਆਪ ਕਰਨੀ ਆ, ਤੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਰੇਟ ਵੀ ਮੇਰੇ ਹਿਸਾਬ ਨਾਲ ਕੋਈ ਇੰਨਾ ਜ਼ਿਆਦਾ ਨਹੀਂ ਹੈਗਾ, ਰੇਟ ਠੀਕ ਹੀ ਆ, ਜਾਇਜ਼ ਹੀ ਕਰਿਆ, ਕੋਈ ਬਾਹਲਾ ਰੇਟ ਨਹੀਂ ਕਰਿਆ ਹੈਗਾ, ਤੇ ਰੇਟ ਦੇ ਹਿਸਾਬ 'ਤੇ ਵੀ ਠੀਕ ਆ ਗਈ। ਤੇ ਬਾਕੀ ਤੁਸੀਂ ਅੱਜ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਨਵੇਂ ਭਰਾ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਵੀਡੀਓ 'ਚ ਐਂਡ ਤੱਕ ਜੁੜਨ ਦੇ ਲਈ ਸਾਰਿਆਂ ਦਾ ਧੰਨਵਾਦ।